ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਰੋਟੀ ਨੂੰ ਲੱਤ ਲੈ ਕੇ ਹਾਜ਼ਰ ਹੋਏ ਹਾਂ ਜੀ। ਕੁਝ ਲੋਕ ਇਹੋ ਜਿਹੇ ਹੁੰਦੇ ਹਨ ਜਿਨ੍ਹਾਂ ਦਾ ਕੰਮ ਚਾਪਲੂਸੀ ਕਰਨਾ ਹੁੰਦਾ ਹੈ। ਇਹੋ ਜਿਹੇ ਲੋਕਾਂ ਵਿੱਚੋਂ ਪੰਜਾਹ ਕੁ ਪ੍ਰਤੀਸ਼ਤ ਲੋਕਾਂ ਦੇ ਆਪਣੇ ਪੱਲੇ ਕੁਝ ਨਹੀਂ ਹੁੰਦਾ, ਬਸ ਨੰਬਰ ਬਣਾ ਬਣਾ ਕੇ ਉਹਨਾਂ ਫੋਕੀ ਟੌਰ ਬਣਾਈ ਹੁੰਦੀ ਹੈ। ਪ੍ਰਾਈਵੇਟ ਸਕੂਲਾਂ ਵਿੱਚ ਹਰ ਟੀਚਰ ਆਪਣੇ ਆਪ ਨੂੰ ਚੰਗਾ ਸਾਬਤ ਕਰਨ ਲਈ ਨਾਲ ਵਾਲੇ ਦੀ ਲੱਤ ਖਿੱਚਦਾ ਰਹਿੰਦਾ ਹੈ। ਹਰਦੀਪ ਜਦੋਂ ਸਕੂਲ ਟੀਚਰ ਲਈ ਆਈ ਤਾਂ ਉਸਨੇ ਪ੍ਰਿੰਸੀਪਲ ਦੀ ਹਰ ਗੱਲ ਦਾ ਜਵਾਬ ਬੜੀ ਫੁਰਤੀ ਨਾਲ ਦਿੱਤਾ। ਪ੍ਰਾਈਵੇਟ ਸਕੂਲਾਂ ਵਿੱਚ ਇਹੋ ਜਿਹੇ ਟੀਚਰ ਹੀ ਤਾਂ ਚਾਹੀਦੇ ਹੁੰਦੇ ਹਨ, ਕੰਮਕਾਰ ਵਿੱਚ ਤੇਜ਼ ਤਰਾਰ, ਜਿਸ ਨੂੰ ਕਹਿਣ ਦੀ ਲੋੜ ਨਾ ਪਵੇ ਤੇ ਕੰਮ ਹਾਜ਼ਰ ਹੋਵੇ। ਹਰਦੀਪ ਵੀ ਇਸ ਤਰ੍ਹਾਂ ਦੀ ਟੀਚਰ ਸੀ। ਉਸ ਦੀ ਕਲਾਸ ਵਿੱਚ ਬੱਚਿਆਂ ਦੀ ਗਿਣਤੀ ਪੈਂਤੀ ਤੋਂ ਪਾਰ ਸੀ। ਛੋਟੀ ਕਲਾਸ ਹੋਣ ਕਾਰਨ ਬੱਚਿਆਂ ਨਾਲ ਸਿਰ ਖਪਾਈ ਬਹੁਤ ਕਰਨੀ ਪੈਂਦੀ ਸੀ। ਫਿਰ ਵੀ ਉਸਨੇ ਕਲਾਸ ਨੂੰ ਵਧੀਆ ਮੇਨਟੇਨ ਕੀਤਾ ਹੋਇਆ ਸੀ। ਉਸ ਦੀ ਕਲਾਸ ਤੋਂ ਇਲਾਵਾ ਯੂ ਕੇ ਜੀ ਕਲਾਸ ਦੇ ਦੋ ਸੈਕਸ਼ਨ ਹੋਰ ਸਨ, ਜਿਨ੍ਹਾਂ ਵਿੱਚੋਂ ਹਰਦੀਪ ਸਭ ਤੋਂ ਪਹਿਲਾਂ ਸਭ ਨਾਲੋਂ ਵਧੀਆ ਕੰਮ ਨਿਬੇੜ ਲੈਂਦੀ ਸੀ। ਕਈ ਵਾਰ ਜ਼ਿਆਦਾ ਕੀਤੀ ਕਾਹਲੀ ਵੀ ਬੰਦੇ ਦਾ ਕੰਮ ਖਰਾਬ ਕਰ ਦਿੰਦੀ ਹੈ। ਸਕੂਲ ਵਿੱਚ ਮੰਥਲੀ ਟੈਸਟ ਸ਼ੁਰੂ ਹੋ ਚੁੱਕੇ ਸਨ। ਹਰਦੀਪ ਦੂਰ ਤੋਂ ਆਉਂਦੀ ਸੀ, ਇਸ ਲਈ ਟੈਸਟ ਬਲੈਕ ਬੋਰਡ ਤੇ ਲਿਖਣ ਵਿੱਚ ਦੇਰੀ ਹੋਣ ਕਾਰਨ ਉਹ ਸਾਰਾ ਦਿਨ ਲੇਟ ਹੀ ਕੰਮ ਕਰਦੀ ਰਹਿੰਦੀ। ਉਹ ਸਾਰਾ ਦਿਨ ਲੇਟ ਹੀ ਕੰਮ ਕਰਦੀ ਰਹਿੰਦੀ, ਜੋ ਕਿ ਉਸ ਦੇ ਨੇਚਰ ਵਿੱਚ ਨਹੀਂ ਸੀ। ਜਿਸ ਦਾ ਤਰੀਕਾ ਉਸ ਨੇ ਇਹ ਲੱਭਿਆ ਸੀ ਕਿ ਲਾਸਟ ਪੀਰੀਅਡ ਵਿੱਚ ਉਹ ਅਗਲੇ ਦਿਨ ਦਾ ਟੈਸਟ ਬਲੈਕ ਬੋਰਡ ਤੇ ਪਹਿਲਾਂ ਹੀ ਲਿਖ ਜਾਂਦੀ ਤੇ ਕਲਾਸ ਵਿੱਚ ਆਖਦੀ, ਮਾਰਨਿੰਗ ਵਿੱਚ ਤੁਸੀਂ ਮੇਰੇ ਆਉਣ ਤੋਂ ਪਹਿਲਾਂ ਟੈਸਟ ਕਰਨਾ ਸਟਾਰਟ ਕਰ ਦੇਣਾ ਤੇ ਨੋਟਬੁੱਕਸ ਟੇਬਲ ਤੇ ਰੱਖ ਦੇਣਾ। ਰੋਜ਼ ਇਸ ਤਰ੍ਹਾਂ ਹੀ ਚੱਲਦਾ ਤੇ ਹਰਦੀਪ ਹੁਣ ਜਲਦੀ ਫ੍ਰੀ ਹੋ ਜਾਂਦੀ। ਭਾਵੇਂ ਇਹ ਕੰਮ ਗਲਤ ਸੀ, ਕਿਉਂਕਿ ਇਸ ਤਰ੍ਹਾਂ ਬੱਚੇ ਚੀਟਿੰਗ ਵੀ ਕਰ ਸਕਦੇ ਸਨ। ਕਿਸੇ ਟੀਚਰ ਨੇ ਉਸ ਨੂੰ ਇਸ ਤਰ੍ਹਾਂ ਕਰਦੇ ਦੇਖ ਲਿਆ ਤੇ ਉਸ ਦੀ ਸ਼ਿਕਾਇਤ ਪ੍ਰਿੰਸੀਪਲ ਕੋਲ ਲਗਾ ਦਿੱਤੀ। ਪ੍ਰਿੰਸੀਪਲ ਨੇ ਬਿਨਾਂ ਉਸ ਦੀ ਗੱਲ ਸੁਣੇ ਉਸ ਨੂੰ ਸਕੂਲ ਵਿੱਚੋਂ ਕੱਢ ਦਿੱਤਾ। ਇਸ ਤਰ੍ਹਾਂ ਚਾਪਲੂਸੀ ਕਰਨ ਵਾਲੇ ਦੀ ਜਿੱਤ ਹੋਈ ਤੇ ਕਿਸੇ ਦੀ ਰੋਟੀ ਨੂੰ ਲੱਤ ਵੱਜ ਗਈ। ਕੁਝ ਸਮੇਂ ਬਾਅਦ ਹਰਦੀਪ ਨੂੰ ਇਸ ਸਕੂਲ ਨਾਲੋਂ ਵੀ ਵਧੀਆ ਸਕੂਲ ਵਿੱਚ ਨੌਕਰੀ ਮਿਲ ਗਈ, ਜਿੱਥੇ ਸੈਲਰੀ ਪਹਿਲੇ ਸਕੂਲ ਨਾਲੋਂ ਕਿਤੇ ਜ਼ਿਆਦਾ ਸੀ।
ਵਧੀਆ ਸਕੂਲ ਵਿੱਚ ਜਾਣ ਕਾਰਨ ਹਰਦੀਪ ਦੀ ਟੀਚਿੰਗ ਵਿੱਚ ਬਹੁਤ ਜ਼ਿਆਦਾ ਸੁਧਾਰ ਹੋਇਆ। ਜਿਸ ਸਕੂਲ ਵਿੱਚ ਉਹ ਪਹਿਲਾਂ ਟੀਚ ਕਰਦੀ ਸੀ, ਉੱਥੋਂ ਦੇ ਹੀ ਸਟਾਫ ਮੈਡਮ ਦੀ ਬੇਟੀ ਹਰਦੀਪ ਕੋਲ ਪੜ੍ਹਦੀ ਸੀ। ਜਦੋਂ ਉਸਨੂੰ ਪਤਾ ਲੱਗਾ ਕਿ ਹਰਦੀਪ ਇੰਨੇ ਵਧੀਆ ਸਕੂਲ ਵਿੱਚ ਪੜ੍ਹਾਉਣ ਲੱਗ ਗਈ ਹੈ, ਤਾਂ ਉਸਨੂੰ ਹਰਦੀਪ ਤੋਂ ਬੜੀ ਜਲਨ ਹੋਈ। ਉਸਨੇ ਸਕੂਲ ਦੀ ਪ੍ਰਿੰਸੀਪਲ ਨੂੰ ਕਾਲ ਕੀਤੀ ਤੇ ਆਖਿਆ, ਹਰਦੀਪ ਨਾਮ ਦੀ ਟੀਚਰ ਜੋ ਮੇਰੀ ਬੇਟੀ ਨੂੰ ਪੜ੍ਹਾ ਰਹੀ ਹੈ, ਤੁਸੀਂ ਉਸਨੂੰ ਸਕੂਲ ਵਿੱਚੋਂ ਹਟਾ ਦਿਓ, ਨਹੀਂ ਤਾਂ ਮੈਂ ਆਪਣੀ ਬੇਟੀ ਨੂੰ ਸਕੂਲ ਤੋਂ ਹਟਾ ਲਵਾਂਗੀ। ਪ੍ਰਿੰਸੀਪਲ ਨੇ ਕਿਹਾ, ਅਸੀਂ ਇੰਨੇ ਵਧੀਆ ਟੀਚਰ ਨੂੰ ਬਿਨਾਂ ਵਜ੍ਹਾ ਕਿਉਂ ਹਟਾ ਦਈਏ? ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਬੇਸ਼ੱਕ ਆਪਣੀ ਬੱਚੀ ਨੂੰ ਹਟਾ ਲਓ। ਇਹ ਸੁਣ ਕੇ ਕੱਚੀ ਜਿਹੀ ਹੁੰਦੇ ਉਸਨੇ ਫੋਨ ਕੱਟ ਦਿੱਤਾ। ਪਤਾ ਨਹੀਂ ਕਿਉਂ ਦੁਨੀਆ ਕਿਸੇ ਨੂੰ ਰੋਟੀ ਤੇ ਲੱਗਾ ਦੇਖ ਜਰਦੀ ਕਿਉਂ ਨਹੀਂ। ਦੂਸਰੇ ਨੂੰ ਨੀਵਾਂ ਦਿਖਾ ਆਪ ਉੱਚਾ ਹੋਣ ਦੀ ਆਦਤ ਇਨਸਾਨ ਦੀ ਕਦੋਂ ਜਾਏਗੀ? ਪਹਿਲਾਂ ਤਾਂ ਆਖਦੇ ਸੀ ਲੋਕ ਅਨਪੜ੍ਹ ਸਨ, ਸਮਝ ਘੱਟ ਸੀ, ਪਰ ਹੁਣ ਜ਼ਿਆਦਾ ਪੜ੍ਹ ਲਿਖ ਕੇ ਪਹਿਲੀ ਸਮਝ ਵੀ ਮਿੱਟੀ ਵਿੱਚ ਮਿਲਾ ਦਿੱਤੀ। ਪਹਿਲੇ ਸਮੇਂ ਦੇ ਲੋਕ ਤਾਂ ਹਰ ਸਮੇਂ ਮਦਦ ਲਈ ਤਿਆਰ ਰਹਿੰਦੇ ਸਨ ਤੇ ਅੱਜ ਕੱਲ੍ਹ ਇਸ ਲਈ ਤਿਆਰ ਰਹਿੰਦੇ ਨੇ ਕਿ ਕਦੋਂ ਕਿਸੇ ਦੇ ਕੰਮ ਨੂੰ ਵਿਗਾੜਨ ਦਾ ਮੌਕਾ ਮਿਲੇ। ਇਹ ਕਹਾਣੀ ਬਿਲਕੁਲ ਸੱਚੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।